ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁੱਖਾਂ ਤਾਂ ਸੁਖ ਰਾਸ, ਤਾਂ ਕੋ ਬਿਗਨ ਨਾ ਕੋ ਲਾਗੇ, ਜਾਂ ਕੀ ਪ੍ਰਭ ਅੱਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਇ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਧਾਏ। ਸਭ ਥਾਈਂ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਪਾਵਨ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਸੁਣ ਕੇ ਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘੜੀਆਂ ਨੇ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਚੜੇ ਤਾਂ ਨਾਰਿਆਂ ਨਾਲ ਚਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ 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 ਚਿਤੇ ਆਵੈ, ਚਿਤੇ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਅਰਸ਼ੈ ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਕੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹਜ਼ੂਰ ਪਿਤਾ ਆਪ ਜੀ ਕੇ ਚਰਨਾਂ 'ਚ ਅਰਦਾਸ ਬੇਨਤੀ ਹੈ ਸਤਿਗੁਰੂ ਪਾਤਸ਼ਾਹ ਜੀ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਸਤਿਗੁਰੂ ਜੀ, ਆਪ ਜੀ ਕੇ ਵਸਵਾਏ ਹੋਏ ਨਗਰ ਸਮੂਹ ਨਗਰ ਨਿਵਾਸੀ ਸੰਗਤਾਂ, ਪਿੰਡ ਸਨੇਰ ਦੀ ਸੰਗਤ, ਸਮੂਹ ਐਨ ਆਰ I ਵੀਰ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਨੌਜਵਾਨ ਵੀਰਾਂ ਵੱਲੋਂ ਤੀਜਾ ਵਾਲੀਬਾਲ ਸਤਿਗੁਰ ਪਾਤਸ਼ਾਹ ਜੀ ਟੂਰਨਾਮੈਂਟ ਕਰਵਾਉਣ ਲੱਗੇ ਹਨ। ਪਾਤਸ਼ਾਹ ਜੀ ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਜੀ ਆਪ ਜੀ ਨੇ ਕਾਰਜ ਰਾਸ ਕਰਨੇ, ਅੰਗ ਸੰਗ ਹੋ ਕੇ ਰੱਖਿਆ ਕਰਨੀ, ਖਿਡਾਰੀ ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਨੌਜਵਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਹਰ ਪ੍ਰਕਾਰ ਕਰਕੇ ਸਹਾਇਤਾ ਕਰਨੀ। ਜਿਸ ਕਾਰਜ ਨੂੰ ਲੈ ਕੇ ਆਪ ਜੀ ਕੇ ਚਰਨਾਂ ਦਾ ਓਟ ਆਸਰਾ ਲਿਆ, ਸੋ ਸੋ ਭਾਵਨਾ ਆਪ ਜੀ ਨੇ ਪੂਰੀਆਂ ਕਰਨੀਆਂ। ਮਿਹਰਾਂ ਭਰਿਆ ਹੱਥ ਰੱਖ ਕੇ ਸਫਲਤਾ ਪੂਰਵਕ ਟੂਰਨਾਮੈਂਟ ਨੂੰ ਸਤਿਗੁਰੂ ਪਾਤਸ਼ਾਹ ਨੇਪਰੇ ਚੜ੍ਹਨਾ, ਚੜ੍ਹਦੀਆਂ ਕਲਾ ਬਖਸ਼ਣੀਆਂ। ਕਿਰਪਾ ਕਰੋ ਪਾਤਸ਼ਾਹ, ਟੂਰਨਾਮੈਂਟ ਨੂੰ ਸ਼ੁਰੂ ਕਰਨ ਦਾ ਹੀ ਆਗਿਆ ਬਖਸ਼ੋ। ਸਹੀ ਪਿਆਰੇ ਮਿਲ ਜਨਾ ਮਿਲਾ ਤੇਰਾ ਨਾਮ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਲਟਰ ਸਹੀ ਕਰਕੇ ਦੇ, ਸਹੀ ਹੈ।
ਸਹੀ ਹੈ, ਕਿਹੜਾ ਲਾਇਆ? ਫਿਲਟਰ ਨਾ ਲਾਇਆ ਕਰ। ਇਹ ਤਾਂ ਓਰੀਜਨਲ ਕੈਮਰਾ ਬੜਾ ਘੈਂਟ ਆ, ਬਹੁਤ ਵਧੀਆ।
ਉਹ ਚੱਲ ਤਾਂ ਪਿਆ ਫੇਸਬੁੱਕ ਤੇ, ਸਾਲਾ ਸ਼ੋਅ ਹੀ ਨਹੀਂ ਹੋਇਆ ਲਾਈਵ ਵਾਲਾ ਪੇਜ ਤਾਂ ਸਹੀ ਹੋ ਗਿਆ।
ਹਮ, ਸਹੀ ਨਹੀਂ ਹੈ।
ਹੋ ਗਿਆ, ਰੀਸਟੋਰ ਆ ਗਿਆ।
ਹੋ ਗਿਆ, ਆ ਗਿਆ, ਬਸ ਠੀਕ ਆ, ਆ ਜਾਊਗਾ ਕੋਈ ਨਹੀਂ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ।
ਏਅਰਟੈਲ ਚੱਲੀ ਜਾਂਦਾ, ਏਅਰਟੈਲ ਹੀ ਚੱਲਦਾ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze ਤੇ। ਲਾਈਵ ਕਰ ਰਹੇ ਹਾਂ ਵੀਰੇ ਪਿੰਡ ਸਨੇਰ ਫਿਰੋਜ਼ਪੁਰ, ਵਾਲੀਬਾਲ ਸ਼ੂਟਿੰਗ ਮੀਡੀਅਮ ਆਲ ਓਪਨ ਟੂਰਨਾਮੈਂਟ ਐਨ ਕੱਪ ਕੀ ਨਿਰੇ ਗਰਦੀ ਕੱਢੀ ਪਈ ਹੈ ਕੱਪਾਂ ਦੀ ਬਈ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਹਾਂਜੀ ਹਾਂਜੀ, ਕਰਿਓ ਅਪਡੇਟ ਲਾਈਵ ਦੀ। ਕੱਪ ਕਾਹਦੇ ਆ, ਐਨ ਗਰਦ ਕੱਢੀ ਪਈ ਹੈ ਕੱਪਾਂ ਦੀ ਬਈ। ਸਿਰਾ ਗੱਲਬਾਤ ਐਂਡ ਗੱਲਬਾਤ। ਚਾਰ ਗਰਾਊਂਡ ਆ, ਛੇ ਲਾਈਵ ਵਾਲੇ ਆ। ਖਿੱਚੇ ਰਹੋ ਲਾਈਵ ਨਾਲ ਜੁੜੇ ਰਹੋ, ਖਿੱਚੇ ਰਹੋ ਲਾਈਵ ਨਾਲ। ਕਰ ਦੋ ਕਰ ਦੋ ਸ਼ੇਅਰ ਬਾਈ, ਕਰ ਦੋ ਕਰ ਦੋ ਸ਼ੇਅਰ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਦੇਖਾਂ ਖੋਲ ਕੇ।
ਆ ਕੀ ਚਲਾਈ ਖੜਾ ਬੰਦ ਬੰਦ ਕਰ।
ਉਹ ਤੁਸੀਂ ਭੁੱਲ ਜਾਓ, ਇਹ ਦਿਨ ਕਦੇ ਨਹੀਂ ਆਉਣਾ, ਤੁਸੀਂ
ਪੇਜ ਤਾਂ ਰਿਸਟੋਰ ਰੀਸਟੋਰ ਹੋ ਗਿਆ। ਹਾਂਜੀ ਹਾਂਜੀ, ਕਰਦੇ ਆ ਅਪਡੇਟ ਥੋੜੇ ਟਾਈਮ ਬਾਅਦ, ਜੁੜੇ ਰਹੋ ਲਾਈਵ ਨਾਲ ਬਾਈ।
ਏਅਰਟੈਲ ਚੱਲਦਾ ਬੰਦਾ, ਏਅਰਟੈਲ ਚੱਲਦਾ।